ਮਹਿਲਾ ਕਾਂਸਟੇਬਲ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ Amandeep kaur ਦੀ ਥਾਰ ਦੇ ਵਿੱਚੋਂ ਚਿੱਟਾ ਮਿਲਿਆ ਸੀ। ਗਗਨਦੀਪ ਉਰਫ ਗੁਰਮੀਤ ਕੌਰ ਨੇ ਵੀ ਇਲਜ਼ਾਮ ਲਾਏ। ਅਮਨਦੀਪ ਤੇ ਉਸਦੇ ਪਤੀ ਦੇ ਨਾਲ ਨਾਜਾਇਜ਼ ਸੰਬੰਧਾਂ ਦੇ ਇਲਜ਼ਾਮ ਉਸਦੇ ਵੱਲੋਂ ਲਗਾਏ ਗਏ ਨੇ। ਗੁਰਮੀਤ ਕੌਰ ਨੇ ਇਲਜ਼ਾਮ ਲਗਾਇਆ ਕਿ ਉਸ ਦਾ ਘਰ ਉਜਾੜਿਆ ਗਿਆ ਹੈ। ਐਸਐਸਪੀ ਨੂੰ ਮਿਲਣ ਦੇ ਲਈ ਗਗਨਦੀਪ ਉਰਫ ਗੁਰਮੀਤ ਕੌਰ ਪਹੁੰਚੀ।
ਮੌਕਾ ਆਊਗਾ, ਨਾਮ ਵੀ ਦੱਸੂਗੀ, ਪ੍ਰੂਫ ਵਿਦ ਪ੍ਰੂਫ ਸਮੇਤ ਲੈ ਕੇ ਆਉਂਗੀ, ਚੈਟਾਂ ਆਈ ਲਵ you ਤੱਕ ਦੀਆਂ ਚੈਟਾਂ ਲੈ ਕੇ ਆਉਂਗੀ। ਮੈਂ ਇਸ ਕੁੜੀ ਦੀ ਜਾਂਚ ਪੜਤਾਲ ਕੀਤੀ ਜਾਵੇ, ਜਿਹੜੀ ਇਹਨੇ ਪ੍ਰਾਪਰਟੀ ਬਣਾਈ ਹੈ, ਉਸ ਪ੍ਰਾਪਰਟੀ ਤੇ ਜਾ ਕੇ ਬੁਲਡੋਜ਼ਰ। ਗਰੀਬਾਂ ਦੇ ਘਰ ਢਾਂਦੇ ਆ ਉਹ, ਗਰੀਬਾਂ ਦੇ ਘਰ ਢਾਏ ਆ ਨਾ ਵੀ ਚਿੱਟਾ ਵੇਚਦੇ ਆ। ਫਿਰ ਇਹ ਮੁਲਾਜ਼ਮ, ਇਹਨਾਂ ਮਤਲਬ ਇਹ ਨਹੀਂਗਾ ਵੀ ਇਹ ਬਾਜੂਗੀ। ਇਹਦੇ ਘਰ ਤੇ ਬੁਲਡੋਜ਼ਰ ਫੇਰਿਆ ਜਾਵੇ। ਮੇਰਾ ਘਰ ਨਹੀਂਗਾ, ਮੇਰਾ ਘਰ ਪੱਟ ਕੇ ਇਹਨੇ ਘਰ ਬਣਾਇਆ। ਮੈਂ ਮੰਗ ਕਰਦੀ ਆ cm bhagwant mann ਜੀ, ਆ ਦੋ ਬੱਚਿਆਂ ਤੇ ਤਰਸ ਖਾਓ। ਇੰਨੇ ਨਸ਼ਾ ਵੇਚ ਕੇ ਘਰ ਬਣਾਇਆ ਹੈ, ਇਹਦੇ ਘਰ ਤੇ ਬੁਲਡੋਜ਼ਰ ਫੇਰਿਆ ਜਾਵੇ। ਹਰ ਹਾਲਤ ਤੇ ਬਚਣੀ ਨਹੀਂ ਚਾਹੀਦੀਗੀ। ਤੁਹਾਡਾ ਸਾਰਿਆਂ ਦਾ, ਬਠਿੰਡਾ ਵਾਸੀ ਜਿਹੜੇ ਵੀ ਮੁਲਾਜ਼ਮ ਨੇ, ਜਿਨ੍ਹਾਂ ਨੇ ਇਹਨੂੰ ਰੰਗੇ ਹੱਥੀਂ ਫੜਿਆ, ਬਹੁਤ ਬਹੁਤ ਧੰਨਵਾਦ।
ਕਿੰਨੇ ਘਰ ਹੈ ਇਹਦੇ, ਕਿੱਥੇ ਕਿੱਥੇ ਹੈ?
ਇਹਦਾ ਜੀ ਆਦਰਸ਼ ਨਗਰ 500 ਗਜ ਦਾ ਪਲਾਟ ਹੈ ਜੀ, ਠੀਕ ਹੈ। ਕਿਸਾਨ ਚੌਕ ਕੋਲ ਅੱਗੇ ਕਲੋਨੀ ਨਵੀਂ ਹੈ, ਉੱਥੇ ਇਹਨੇ 150 ਗਜ ਦਾ ਪਲਾਟ ਲਿਆ। ਵਿਰਾਟ ਗ੍ਰੀਨ ਮੰਨੀ ਤੰਨੀ ਕਲੋਨੀ ਹੈ। ਤੁਸੀਂ ਜਾਂਚ ਕਰੋ ਕਿੰਨੇ ਰੁਪਏ ਦੀ, ਕਿੰਨੇ ਕਰੋੜ ਦੀ ਕੋਠੀ ਹੋਊਗੀ। ਉੱਥੇ 200 ਗਜ ਦੀ ਕੋਠੀ ਹੈ। ਸਕੂਟੀ, ਬੁਲਟ, ਵਰਨਾ ਗੱਡੀ, ਓਡੀ ਗੱਡੀ, ਥਾਰ। ਥਾਰ ਜ਼ਿਮੀਦਾਰ ਬੰਦਾ ਵੀ ਨਹੀਂ ਲੈ ਸਕਦਾਗਾ, ਕਿਸ਼ਤਾਂ ਤੇ ਲੈਂਦਾ ਉਹ ਵੀ ਜਾ ਕੇ।
ਕਿੰਨੀ ਤਨਖਾਹ ਕਿੰਨੀ ਹੋ ਗਈ ਇਹਦੀ?
ਇਹਦੀ ਤਨਖਾਹ 70-80 ਹਜ਼ਾਰ ਹੋ ਗਈ। ਬਿਮਾਰ ਰਹਿੰਦੀ ਹੈ ਜਦੋਂ ਵੇਖੋ ਜੀ, ਮੇਰੇ ਕੋਲ ਪ੍ਰੂਫ ਨੇ ਇਹ, ਜਦੋਂ ਵੇਖੋ ਰੈਸਟਾਂ ਤੇ ਰਹਿੰਦੀ ਹੈ, ਮੈਡੀਕਲ ਰੈਸਟ। ਬਿਮਾਰ ਹੈ, ਘਰੇ ਬੈ, ਕਿਉਂ ਤੂੰ ਦੂਜਿਆਂ ਦਾ ਘਰ ਖਰਾਬ ਕਰਦੀ ਹੈ?
ਤੁਸੀਂ ਇੰਨੇ ਐਲੀਗੇਸ਼ਨ ਲਾ ਰਹੇ ਹੋ, ਗੱਲ ਕੀ ਹੈ, ਕੀ ਹੈ?
ਗੱਲ ਜੀ 2022 ਦੀ, ਮੈਂ ਆਪਦੇ ਘਰੇ ਰੰਗੀ ਹੱਥੀਂ ਮੇਰੇ ਹਸਬੈਂਡ ਨੂੰ ਤੇ ਇਹਨੂੰ ਫੜਿਆ ਸੀ। ਮੇਰਾ ਹਸਬੈਂਡ ਐਂਬੂਲੈਂਸ ਦਾ ਕੰਮ ਕਰਦਾ ਸੀਗਾ, ਐਂਬੂਲੈਂਸ ਦੀ ਆੜ ਵਿੱਚ ਚਿੱਟਾ ਵੇਚਦੇ ਸੀ। ਮੈਂ ਬਹੁਤ ਕੁਰਲਾਈ ਵੀ ਤੂੰ ਇਹ ਕੰਮ ਛੱਡ ਦੇ। ਉਹਦੇ ਤੇ ਪਹਿਲਾਂ ਵੀ ਮੁਕੱਦਮੇ ਨੇ, ਠੀਕ ਹੈ। ਉਹਦੇ ਕੋਲ ਨਜਾਇਜ਼ ਅਸਲੇ ਵੀ ਬਰਾਮਦ ਹੋਏ ਸੀ।
ਕੱਲ੍ਹ ਸ਼ਾਮ ਬਠਿੰਡਾ ਦੇ ਵਿੱਚ ਲੇਡੀ constable Amandeep Kaur ਨੂੰ ਗ੍ਰਿਫਤਾਰ ਕੀਤਾ ਬਠਿੰਡਾ ਪੁਲਿਸ ਨੇ 17 ਗ੍ਰਾਮ ਹੈਰੋਇਨ ਦੇ ਨਾਲ। ਇਹ ਲੇਡੀ ਕਾਂਸਟੇਬਲ ਦਾ ਜਿਹੜਾ ਨੰਬਰ ਸੀਗਾ 621 ਮਾਨਸਾ ਦਾ ਨੰਬਰ ਆ, ਜੋ ਕਿ ਬਠਿੰਡਾ ਦੇ ਵਿੱਚ ਡਿਊਟੀ ਕਰ ਰਹੀ ਸੀਗੀ। ਇਸ ਨੂੰ ਤੁਰੰਤ ਜਿਹੜਾ ਹੈ ਉਸ ਤੋਂ ਬਾਅਦ ਦੇ ਵਿੱਚ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ ਬਹੁਤ ਸਖਤ ਹਦਾਇਤਾਂ ਹੈ ਕਿ ਕੋਈ ਵੀ ਜਿਹੜਾ ਡਰੱਗਸ ਦੇ ਕੇਸ ਦੇ ਵਿੱਚ ਫੜਿਆ ਜਾਂਦਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਤੁਰੰਤ ਐਸਐਸਪੀ ਮਾਨਸਾ ਨੇ ਇਸ ਕੇਸ ਦੇ ਵਿੱਚ ਪੂਰਾ ਪ੍ਰੋਸੀਜਰ ਫੋਲੋ ਕਰਕੇ ਆਰਟੀਕਲ 311 ਦੇ ਤਹਿਤ ਇਹਨੂੰ ਨੌਕਰੀ ਤੋਂ ਡਿਸਮਿਸ ਕੀਤਾ। ਉਸ ਤੋਂ ਇਲਾਵਾ ਇਹਦੀਆਂ ਸਾਰੀਆਂ ਪ੍ਰਾਪਰਟੀਆਂ ਦੀ ਜਿਹੜੀ ਆ ਜਾਂਚ ਕੀਤੀ ਜਾ ਰਹੀ ਹੈ ਔਰ ਕਿਸੇ ਵੀ ਕਿਸਮ ਦੀ ਇਲੀਗਲ ਪ੍ਰਾਪਰਟੀ ਜੇ ਪਾਈ ਜਾਏਗੀ ਤਾਂ ਉਸ ਪ੍ਰਾਪਰਟੀ ਦੇ ਨਾਲ ਵੀ ਉਸੇ ਸਖਤੀ ਦੇ ਨਾਲ ਨਜਿੱਠਿਆ ਜਾਏਗਾ, ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨਜਿੱਠਦੀ ਆ ਰਹੀ ਹੈ ਪ੍ਰਾਪਰਟੀਆਂ ਦੇ ਨਾਲ। ਉਹਦੇ ਤੋਂ ਇਲਾਵਾ ਇਹਦੀ ਜਿਹੜੀ ਤਫਤੀਸ਼ ਹੈ ਇਸ ਕੇਸ ਦੀ, ਪੂਰੀ ਡੂੰਘਾਈ ਦੇ ਨਾਲ ਐਸਐਸਪੀ ਬਠਿੰਡਾ ਨੂੰ ਬਹੁਤ ਸਖਤ ਹਦਾਇਤਾਂ ਕੀਤੀਆਂ ਗਈਆਂ ਕਿ ਇਹਦੀ ਪੂਰੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾਵੇ, ਇਹਦੇ 'ਚ ਸਾਰੇ ਹੀ ਬੈਕਵਰਡ ਫਾਰਵਰਡ ਲਿੰਕੇਜਸ ਦੇਖੇ ਜਾਣ ਔਰ ਪੂਰੀ ਤਹਿ ਤੱਕ ਇਸ ਕੇਸ ਦੇ ਵਿੱਚ ਜਾਇਆ ਜਾਵੇ।